ਹੈ ਨਾ। ਉਹ ਕਿਤੇ ਗੱਭਰੂ ਕਿਤੇ ਖੇਤੋਂ ਲੇਟ ਆਇਆ, ਲੇਟ ਆਇਆ ਤੇ ਯਾਨੀ ਕਿ 11, 11:30 ਟਾਈਮ ਰਾਤ ਦਾ, ਰਾਤ ਦਾ 11:30 ਟਾਈਮ ਹੈ ਤੇ ਘਰ ਵਾਲੀ ਕਹਿੰਦੀ ਮੇਰਾ ਸਿਰ ਤੋਂ ਬਹੁਤ ਦੁਖਦਾ ਹੈ ਤੇ ਘਰੇ ਗੋਲੀ ਗਾਲੀ ਵੀ ਹੈ ਨਹੀਂ ਤੇ ਘਰੇ ਕੁਦਰਤੀ ਕਿਤੇ ਵਹੀਕਲ ਵੀ ਹੈ ਨਹੀਂ ਸੀਗਾ। ਕਹਿੰਦਾ ਹੁਣ ਤੈਨੂੰ ਮੈਂ ਲੈ ਕੇ ਕਿੱਥੇ ਜਾਵਾਂ? ਕਹਿੰਦਾ ਵੀ ਹੁਣ ਡਾਕਟਰ ਵੀ ਦੁਕਾਨਾਂ ਬੰਦ ਹੈ ਤੇ ਵੀ ਮੁਸ਼ਕਲ ਹੈਗਾ ਮਨਾ। ਤੇ ਉਹ ਬੜਾ ਤੜਫ ਰਹੀ ਸੀਗੀ ਤੇ ਉਹਨੇ ਉਹ ਫੀਮ ਖਾਂਦਾ ਸੀਗਾ। ਉਹਨੇ ਮਾਂ ਦੇ ਪੁੱਤ ਨੇ ਕੀ ਕੀਤਾ, ਉਹਦੇ ਸਾਹਮਣੇ ਹੀ ਡੱਬੀ ਚੋਂ ਕੱਢ ਕੇ ਫੀਮ ਕਹਿੰਦਾ ਤੂੰ ਆਹ ਖਾ ਲਾ, ਕਹਿੰਦਾ ਵੀ ਸਿਰ ਸੁਰ ਵੇਖੀ ਦਰਦ ਦੁਰਦ ਜਿਹਾ ਕਿੱਧਰ ਜਾਂਦਾ। ਤੇ ਉਹ ਜਦੋਂ ਦੁਖੀ ਹੁੰਦਾ ਬੰਦਾ ਉਦੋਂ ਜ਼ਹਿਰ ਵੀ ਖਾ ਜਾਂਦਾ। ਤੇ ਉਹ ਭਰਾ ਖਾ ਗਈ, ਖਾ ਗਈ, ਉਹ 5 ਮਿੰਟ ਸਿਰ ਦਰਦ ਖੜ ਗਿਆ ਤੇ ਉਹ ਗੱਭਰੂ ਸੌਂ ਗਿਆ। ਤੇ ਉਹਨੂੰ ਹਲੂਣ ਕੇ ਕਹਿੰਦੀ ਮਾੜੀ ਜਿਹੀ ਹੋਰ ਦਿਓ ਮਾੜੀ ਜਿਹੀ। ਉਹ ਸਵਾਦ ਪੈ ਗਿਆ ਜੀ। ਮੈਂ ਪਹਿਲਾਂ ਜਿਹੜੇ ਪੈਗ ਨਹੀਂ ਲਾਉਂਦੇ ਹੁੰਦੇ, ਪਹਿਲਾਂ ਹੌਲੀ ਹੌਲੀ ਅੱਧੇ ਜਿਹੇ ਲਾਉਣ ਲੱਗ ਜਾਂਦੇ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਪੰਜ, ਫਿਰ ਆਪ ਅੱਧੀਆ ਪਊਆ ਜਿਹਾ ਲੈਣ ਲੱਗ ਜਾਂਦੇ, ਫਿਰ ਇਕੱਲੇ ਹੀ ਲਾਉਣ ਲੱਗ ਜਾਂਦੇ, ਫਿਰ ਐਂ ਜੇ ਹਨਾ। ਤੇ ਹੁਣ ਉਹ 5-7 ਦਿਨ ਉਹਨੂੰ ਪਤਾ ਨਹੀਂ ਲੱਗਣਾ, ਤਾਂ ਉਹਨੇ ਚੋਰੀ ਖਾਂਦੀ ਰਹੀ। ਤੇ ਉਹ ਕਹਿੰਦਾ ਯਾਰ ਭੈਣ ਫੀਮ ਕਿੱਥੇ ਜਾਂਦੀ ਹੈ, ਕੀ ਕਿਹੜਾ ਖਾਂਦਾ ਯਾਰ, ਵੀ ਆਪਣਾ ਜਵਾਕ ਵੀ ਨਹੀਂ ਖਾਂਦੇ ਹਨਾ, ਤੇ ਜਾਂਦੀ ਕਿੱਧਰ ਹੈ? ਉਹਨੇ ਨਿਗਾਹ ਰੱਖੀ ਤੇ ਉਹ ਚੋਰੀ ਜਦੋਂ ਕਹਿੰਦਾ ਨਹਾਉਣ ਨੂਹਣ ਲੱਗਦਾ ਸੀ, ਚੋਰੀ ਖਾ ਜਾਂਦੀ ਸੀ ਤੇ ਥੋੜੀ ਜਿਹੀ ਤੇ ਕੱਢ ਕੇ ਰੱਖਦੇ ਸੀ ਨਾਲ। ਉਹਨੂੰ ਪਤਾ ਲੱਗ ਗਿਆ। ਫਿਰ ਉਹ ਕਹਿੰਦਾ ਹੈ, ਕੀ ਕਹਿੰਦਾ ਆਪਣਾ ਮਾੜਾ ਇੱਕੋ ਤੇ ਕਾਕਾ ਇੱਕੋ ਹਾਂ, ਓ ਤੇਰਾ ਦੁੱਖ ਦੱਸ ਸਿਰ ਮੈਨੂੰ ਆ ਗਿਆ ਤਰਸ, ਓ ਗੋਲੀ ਵੱਟ ਕੇ ਖਵਾਤੀ ਵਿੱਚੋਂ ਕੱਢ ਕੇ ਪਰਸ। ਓ ਤੇਰਾ ਦੁੱਖ ਦੱਸ ਸਿਰ ਮੈਨੂੰ ਆ ਗਿਆ ਤਰਸ, ਗੋਲੀ ਵੱਟ ਕੇ ਖਵਾਤੀ ਵਿੱਚੋਂ ਕੱਢ ਕੇ ਪਰਸ। ਸੁਬਾਈ ਖੜਾਣੇ ਅੱਖ ਖਾ ਕੇ ਜੱਟੀਏ ਨੀ, ਇੱਕ ਦਿਨ ਕੀ ਛਕਾਤੀ ਤੂੰ ਤਾਂ ਰੋਜ਼ ਹੀ ਗਿੱਜ ਗਈ। ਮੇਰੀ ਚਾਂਦੀ ਦੀ ਡੱਬੀ ਚੋਂ ਚੋਰੀ ਖਾ ਜੇ ਨਾਗਣੀ ਨੀ, ਇੱਕ ਦਿਨ ਕੀ ਖਵਾਤੀ ਤੂੰ ਤਾਂ ਰੋਜ਼ ਹੀ ਗਿੱਜ ਗਈ। ਹੋਰ ਤਾਂ ਨਹੀਂ ਹੋਰ ਰੱਖੀ ਬੈਠੇ? ਮੇਰੀ ਚਾਂਦੀ ਦੀ ਡੱਬੀ ਚੋਂ ਚੋਰੀ ਖਾ ਜੇ ਨਾਗਣੀ ਨੀ, ਇੱਕ ਦਿਨ ਕੀ ਖਵਾਤੀ ਤੂੰ ਤਾਂ ਰੋਜ਼ ਹੀ ਗਿੱਜ ਗਈ।
ਕੰਮ ਹੁੰਦਾ ਹੌਲਾ ਭਾਰਾ ਖਾ ਕੇ ਆਵੇ ਵੇ ਨਜ਼ਾਰਾ, ਰਵਾਂ ਉੱਡਦੀ ਹਵਾ 'ਚ ਸੱਚ ਦੇਣ ਹਾਏ ਵੇ ਸਾਰਾ। ਕੰਮ ਹੁੰਦਾ ਹੌਲਾ ਭਾਰਾ ਖਾ ਕੇ ਆਵੇ ਵੇ ਨਜ਼ਾਰਾ, ਰਵਾਂ ਉੱਡਦੀ ਹਵਾ 'ਚ ਸੱਚ ਦੇਣ ਹਾਏ ਵੇ ਸਾਰਾ। ਸੁਬ੍ਹਾ ਦੀ ਖਾਧੀ ਐ ਲਿਆ ਖਾਈਏ ਹੋਰ ਭੋਰਾ, ਲਾ ਟੈਮ ਨਾ ਤੂੰ ਗੀਜੇ ਵਿੱਚੋਂ ਕੱਢ ਮੱਖਣਾ। ਤਿੰਨ ਪੰਜ ਕਰਨੇ ਦੀ ਕੋਈ ਲੋੜ ਨੀ ਵੇ ਤੋਲਾ ਜੱਟੀ ਦਾ ਮੰਗਾ ਦਿਆ ਕਰ ਅੱਡ ਮੱਖਣਾ। ਤਿੰਨ ਪੰਜ ਕਰਨੇ ਦੀ ਕੋਈ ਲੋੜ ਨੀ ਵੇ ਤੋਲਾ ਜੱਟੀ ਦਾ ਮੰਗਾ ਦਿਆ ਕਰ ਅੱਡ ਮੱਖਣਾ।
ਠੀਕ ਹੈ।